ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਪੂਨ ਸੈਕ ਸੰਗਤਾਂ ਨੂੰ ਮੈਂ ਇੱਕ ਵੀਡੀਓ ਲਈ ਸੰਬੋਧਨ ਕੀਤਾ ਸੀ ਜੇ ਤੇ ਕੁਝ ਸੰਗਤਾਂ ਦਾ ਸ਼ੰਕਾ ਹੈ ਕਿ ਸ਼ਾਇਦ ਉਹ ਜੜੀ ਵੀਡੀਓ ਹੈ ਉਹ ਪੁਲਿਸ ਦੀ ਕਸਟਡੀ ਜੁੜੀ ਹੈ ਕਿਉਂਕਿ ਉਸ ਵੀਡੀਓ ਚ ਮੈਂ ਜੀ ਬਾਰੇ ਬਾਰੇ ਦੇਖ ਰਿਹਾ ਕਿ ਸੋ ਮੇਰੀ ਇੱਕ ਸੰਗਤਾਂ ਨੂੰ ਅਪੀਲ ਹੈ ਕਿ ਦੇਖੋ ਪਹਿਲੇ ਦੀ ਮੇਰੀ ਆਦਤ ਨਹੀਂ ਵੀ ਨਾ ਬੈਠ ਕੇ ਸਾਮੂਹਮਣੀ ਵੀਡੀਓ ਬਣਾਉਂ ਤੁਸੀ ਪੁਰਾਣੀਆਂ ਵੀਡੀਓ ਦੇਖੋ ਕਿ ਉਹਦੇ ਚ ਵੀ ਮੈਂ ਕੈਮਰੇ ਨਾਲ ਬਹੁਤਾ ਦੇਖਦਾ ਨਹੀਂ ਹਾਂ ਸੋ ਪਹਿਲੀ ਗੱਲ ਜਿਹੜੀ ਮੁੱਖ ਮੁੱਦੇ ਵਾਲੀ ਗੱਲ ਆਪਾਂ ਕਰਨੀ ਹੈ ਕਿ ਕਿਤੇ ਆਪਾਂ ਹਰ ਚੀਜ਼ ਨੂੰ ਕੌਨਸਪੀਰੀ ਨਹੀਂ ਸਮਝਣਾ ਸਤਿਗੁਰ ਸੱਚੇ ਪਾਤਸ਼ਾਹ ਦੀ ਓਟ ਸਦਕਾ ਆਪਾਂ ਗੁਰੂ ਦੀ ਖੇਡ ਨੂੰ ਵੱਡਿਆ ਸਮਝੀਏ ਇਹ ਨਹੀਂ ਵੀ ਆਪਾਂ ਮਤਲਬ ਹਿੰਦੁਸਤਾਨ ਦੀ ਸਰਕਾਰ ਨੂੰ ਜਾਂ ਪੁਲਿਸ ਨੂੰ ਵੱਡਿਆ ਸਮਝਣ ਲੱਗ ਪਈਏ ਕਲਗੀ ਦਰਵਾਜਾ ਸਾਹਿਬ ਜਿਹੜੀ ਕਰਾਂਵਾਤ ਨੂੰ ਵੱਡਿਆ ਸਮਝੀਏ ਕਿਰੇ ਸਤਿਗੁਰ ਸੱਚੇ ਪਾਤਸ਼ਾਹ ਜਿਹੇ ਕੱਢਿਆ ਤੇ ਉਹ ਕਿਸੇ ਮਕਸਦ ਵਾਸਤੇ ਕੱਢਿਆ ਜਿਨ੍ਹਾਂ ਨੂੰ ਇਹ ਲੱਗਦਾ ਵੀ ਮੇਰੇ ਕੋ ਪਗੋੜਾ ਹੋ ਗਿਆ ਤੇ ਮੈਂ ਆਪਣੇ ਸਾਥੀਆਂ ਨੂੰ ਛੱਡ ਗਿਆ ਇਹ ਗੱਲ ਅਪਲੇਖਾ ਕੋਈ ਮੁੱਤੇ ਮਾਂ ਚ ਨਾ ਰੱਖੇ ਦੇਖੋ ਨਾ ਤੇ ਮੈਂ ਮਰਨ ਤੋਂ ਡਰਾਂ ਮਰਨ ਲਖਾਇ ਮੰਡਲ ਮੈਂ ਆਏ ਇਸ ਬਾਣੀ ਦੇ ਬਜਿਹੜੇ ਬਚਨ ਨੇ ਇੱਥੇ ਪੂਰਾ ਪੈਰਾ ਦੇ ਰਹੇ ਹਾਂ ਜਿੱਦਣ ਸੰਸਾਰ ਤੇ ਆਗੇ ਉਹਦਨ ਮੌਤ ਦਾ ਜਿਹੜਾ ਰਾਵ ਸ਼ੁਭ ਹੋ ਜਾਂਦਾ ਇਹ ਤੂੰ ਕੋ ਬਚ ਨਹੀਂ ਸਕਦਾ ਪਰ ਮੇਰੀ ਸੰਗਤਾਂ ਨੂੰ ਇੱਕ ਅਪੀਲ ਹੈ ਮੈਂ ਜੇ ਅੱਜ ਬਾਹਰ ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਜੀ ਮੈਨੂੰ ਬਾਹਰ ਰੱਖਿਆ ਹੈ ਇਸ ਘੇਰੇ ਤੋਂ ਤੇ ਉਹਦਾ ਅਰਥ ਇਹ ਹੈ ਕਿ ਮੈਂ ਆਪਣੇ ਸਾਥੀਆਂ ਦੀ ਕੌਮ ਦੇ ਨੌਜਵਾਨਾਂ ਲਈ ਤੇ ਕੌਮ ਦੇ ਖੇਤਾਂ ਦੀ ਕੁਝ ਕਰ ਸਕਾਂ ਤੇ ਛੇਤੀ ਹੀ ਸੰਸਾਰ ਸਾਹਮਣੇ ਵੀ ਪ੍ਰਗਟ ਹੋਵਾਂਗੇ ਔਰ ਇਸ ਸੰਕਟਾਂ ਦੇ ਵਿੱਚ ਵੀ ਵਿਚਰਾਂਗੇ ਇਦਾਂ ਦੀ ਕੋਈ ਗੱਲ ਨਹੀਂ ਮੈਂ ਉਹਨਾਂ ਚੋਂ ਨਹੀਂ ਹੈਗਾ ਵੀ ਜਿਹੜਾ ਕਹਿਣਗੇ ਮਲਕ ਛੱਡ ਗਿਆ ਜੀ ਮਲਕ ਛੱਡ ਕੇ ਬਾਹਰ ਚਲ ਗਿਆ ਉਹ ਹੁਣ ਬਾਹਰੋਂ ਜਾ ਕੇ ਲੋਕਾਂ ਨੂੰ ਵੀਡੀਓ ਭਾ ਕੇ ਬੈਠੀ ਰਹੂਗਾ ਇੰਨਾਂ ਦੀ ਗੱਲ ਨਹੀਂ ਹਾਂ ਜਿਹੜੇ ਬਗਾਵਤ ਦੇ ਦਿਨ ਹੁੰਦੇ ਆ ਉਹਨੂੰ ਕੱਟਦਿਆਂ ਬਹੁਤ ਕੁਸ਼ਿਸ਼ਾਂ ਨਾਲ ਚੱਲਣਾ ਪੈਂਦਾ ਵਿਖੜੇ ਪੈਣ ਦੇ ਤੁਰਨਾ ਪੈਂਦਾ ਮੀਲਾ ਮੀਲ ਵੀ ਵੀ ਬਾਈ ਬਾਈ ਮੀਲ ਸਫਰ ਦੇ ਵਿੱਚ ਹਰ ਦਿਨ ਪੈਦਲ ਕਰਨਾ ਇਹ ਕੋਈ ਮਤਲ ਖਾਲਾ ਜੀ ਦਾ ਬਾੜਾ ਤੇ ਹੈ ਨਹੀਂ ਸੋ ਅਠੀ ਪੈ ਪ੍ਰਸ਼ਾਦਾ ਛਕਣਾ ਜੇ ਕਿਤੇ ਮਿਲ ਗਿਆ ਨਹੀਂ ਤੇ ਫਿਰ ਜਲ ਪਾਣੀ ਛੱਕ ਕੇ ਗੁਜ਼ਾਰਾ ਕਰ ਲੈਣਾ ਇਹ ਜਿਹੜੇ ਦਿਨ ਨੇ ਬਗਾਵਤ ਦੇ ਕਟਨੇ ਔਖ ਨੇ ਪਰ ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਆਪਾਂ ਚੜ੍ਹ ਨਿਕਲਾ ਚ ਰਹਿਣਾ ਚੜ੍ਹ ਦੀ ਕਲਾ ਚ ਰਹਿਣ ਦਾ ਅਰਥ ਇਹ ਹੁੰਦਾ ਕਿ ਅਸੀਂ ਜਦੋਂ ਕਿਸ ਰਾਹ ਤੇ ਤੁਰੀਏ ਇਸ ਮਾਰਗ ਤੇ ਤੁਰੀਏ ਤੇ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਆਪਾਂ ਜਿਹੜੇ ਰਾਹ ਤੇ ਤੁਰੇ ਨੇ ਕੰਡਿਆਂ ਵਾਲਾ ਰਾਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਔਰ ਕਿਲਾ ਛੱਡ ਕੇ ਮਾਸ਼ੀਵੜ ਦੇ ਜੰਗਲਾਂ ਦੇ ਵਿੱਚ ਗਏ ਨੇ ਪਿਆਰ ਕੰਨੀਆਂ ਨੂੰ ਲਹੂ ਹਲਹਾਨ ਹੋ ਗਏ ਸੋ ਉਹ ਰਸਤੇ ਜਿਹੜੇ ਧਰਮਦੀਪ ਨਗਰੀ ਤੱਕ ਤਿਆਰ ਕਰਨੇ ਪੈਂਦੇ ਮੇਰੀ ਜਿਹੜੀ ਸੰਗਤਾਂ ਨੂੰ ਅਪੀਲ ਹੈ ਕਿ ਮੈਂ ਇੱਕ ਕਾਲ ਦਿੱਤੀ ਸਰਬਤ ਕਾਲ ਸੇਵਾਸਤੇ ਮੈਂ ਜਸਦਰ ਸਾਹਿਬ ਨੂੰ ਤਾਂ ਕਿਹਾ ਵੀ ਜਸਦਰ ਸਾਹਿਬ ਨੇ ਇੱਕ ਸੱਦਾ ਦਿੱਤਾ ਸੀ ਮੀਟਿੰਗ ਕਰਕੇ ਵੀ ਸਮੂਹ ਜਥੇਬੰਦੀਆਂ ਪਹੁੰਚਣ ਜਥੇਬੰਦੀਆਂ ਪਹੁੰਚੀਆਂ ਉੱਥੇ ਜਿਨ੍ਹਾਂ ਨੇ ਹਮਾਇਤ ਕੀਤੀ ਹੈ ਗੱਲ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਵਿਰੋਧ ਚ ਕੀਤੀ ਉਹਨਾਂ ਦਾ ਵੀ ਧੰਨਵਾਦ ਮੈਂ ਕਿਸੇ ਦਾ ਵਿਰੋਧ ਚ ਦੀ ਗੱਲ ਕਰਨੀ ਕੋਈ ਨਹੀਂ ਇਹ ਸਮਾਂ ਨਹੀਂ ਕਿਸੇ ਦਾ ਵਿਰੋਧ ਜਨ ਨਹੀਂ ਕਰਦਾ ਕੌਮ ਤੇ ਪੀੜਾਣ ਵੜ ਪਈ ਹੋਵੇ ਤੇ ਸਾਨੂੰ ਇੱਕ ਦੂਜੇ ਦਾ ਵਿੱਚ ਖੜਾਉਣਾ ਚਾਹੀਦਾ ਜਸਇਦਰ ਸਾਹਿਬ ਨੇ ਇੱਕ ਜਿਹੜੀ ਉਦਮ ਕੀਤਾ ਉਹ ਚੰਗਾ ਹੈ ਉਹ ਤੁਸੀਂ ਕੁਝ ਨੂੰ ਨਹੀਂ ਸ਼ਾਮਲ ਕੀਤਾ ਗਿਆ ਮੈਨੂੰ ਲੱਗਦਾ ਵੀ ਸਾਰੇ ਨਿਕਲ ਸਕਦਾ ਹੋਣਾ ਚਾਹੀਦਾ ਸੀ ਪਰ ਜੋ ਹੋ ਗਿਆ ਸਤ ਵਚਨ ਹੈ ਹੁਣ ਉਸ ਤੋਂ ਬਾਅਦ ਜਸਇਦਰ ਸਾਹਿਬ ਨੇ ਕਿਹਾ ਸੀ ਛੋਟੀਆਂ ਵੀ ਰੱਖ ਦਿੱਤਾਗੇ ਦੇਖੋ ਵਹੀਰ ਸ਼ਬਦ ਜਿਹੜਾ ਸੀ ਪੰਜਾਬ ਬਣ ਕੇ ਇਸ ਪ੍ਰਾਰਥਨ ਸ਼ਬਦ ਨੂੰ ਰਿਵਾਈਵ ਕੀਤਾ ਇਹਦਾ ਅਰਥ ਹੈ ਵਹੀਰ ਕੱਟਣੀ ਕੱਟ ਕੇ ਬਾਹਰ ਇਸ ਪਾਸੋਂ ਤੁਰ ਲੈਣਾ ਤੇ ਫਿਰ ਕਿਸੇ ਰੋਗ ਦੀ ਪ੍ਰਵਾਹ ਨਹੀਂ ਕਰਦੀ ਜੇ ਤੋਂ ਵਹੀਰ ਤੁਰ ਪੈਂਦੀ ਹੈ ਉਹ ਕਿਸੇ ਨੂੰ ਰੋਕ ਨਹੀਂ ਸਕਦੀ ਜਸਦਰ ਸਾਹਿਬ ਜੀ ਜੇ ਵਹੀਰ ਕੱਢਣੀ ਹੈ ਤੇ ਮੇਰੀ ਇੱਕ ਬੇਨਤੀ ਹੈ ਇਹ ਜੇ ਤੁਸੀਂ ਪ੍ਰਵਾਨ ਕਰੋ ਤਾਂ ਚੰਗੀ ਗੱਲ ਕਿਉਂਕਿ ਤੁਹਾਡੀ ਵੀ ਪ੍ਰੀਖਿਆ ਹੈ ਸਾਡੀ ਪ੍ਰੀਖਿਆ ਜੋ ਤੁਸੀਂ ਲੰਘ ਰਹੇ ਆ ਪਰ ਤੁਹਾਡੀ ਵੀ ਇਹ ਪ੍ਰੀਖਿਆ ਹੈ ਵਿੱਚ ਜੇ ਸੇਧਾਰ ਦੇ ਅਹੁਦੇ ਤੇ ਜੋ ਜ세ਧਾਰ ਸਾਹਿਬ ਦੇ ਅਹੁਦੇ ਤੇ ਹੁੰਦੇ ਆ ਤੁਹਾਡੀ ਇਹ ਪ੍ਰੀਖਿਆ ਵੀ ਤੁਸੀਂ ਅੱਜ ਕੌਮ ਦੇ ਲਈ ਕਿੰਨਾ ਡਟ ਕੇ ਹੱਕ 'ਚ ਖੜ ਸਕਦੇ ਜੀ ਤਾਂ ਜੇ ਤੁਸੀਂ ਵਹੀਰ ਕੱਢਣੀ ਹੈ ਤਾਂ ਤੁਹਾਨੂੰ ਇਹ ਵਹੀਰ ਜਿਹੜੀ ਹੈ ਇਸ ਤਰੀਕੇ ਨਾਲ ਕੱਢਣੀ ਚਾਹੀਦੀ ਵਕਾਲਤਖਸਾਹ ਤੋਂ ਸ਼ੁਰੂ ਹੋ ਕੇ ਕੁਝ ਦਿਨਾਂ ਦੇ ਵਿੱਚ ਵੀ ਦੰਮੂਆ ਸਾਹਿਬ ਪਹੁੰਚੇ ਬਸਾਖੀ ਤੇ ਉੱਥੇ ਸਰਬੱਤ ਖਾਲਸਾ ਹੋਵੇ ਤੇ ਮੈਂ ਇਹ ਕਦੇ ਵੀ ਨਹੀਂ ਕਿਹਾ ਵੀ ਵੀਰ ਨਹੀਂ ਕਰਨੀ ਚਾਹੀਦੀ ਮੈਂ ਇਹ ਕਿਹਾ ਵੀ ਵੀਰ ਕਰਨੀਆਂ ਪਰ ਇਹਨੇ ਪਿੰਡਾਂ ਨੂੰ ਛੋਟੀਆਂ ਵੀ ਹੀਰਾ ਲੋਕਾਂ ਨੂੰ ਜਾਗਰੂ ਕਰਨਾ ਇਹ ਖਾਨਾ ਪੂਰਤੀ ਹੈ ਲੋਕ ਪੂਰੇ ਜਾਗਰੂਕ ਨਹੀਂ ਔਰ ਲੋਕਾਂ ਨੂੰ ਹੋਰ ਜਾਗਰੂ ਕਰਨ ਦੀ ਲੋੜ ਨਹੀਂ ਸਮੂਹ ਸੰਗਤਾਂ ਨੂੰ ਮੋਬਾਈਲਾਈਜ਼ ਕਰਨ ਦੀ ਲੋੜ ਹੈ ਸੰਗਤਾਂ ਨੂੰ ਇਕੱਠੇ ਕਰਨ ਦੀ ਲੋੜ ਹੈ ਉਹਨਾਂ ਨੂੰ ਹਕੂਮਤ ਦਾ ਪਿਆਕਰਣ ਦੀ ਲੋੜ ਹੈ ਸੋ ਅੱਜ ਸਾਨੂੰ ਲੋੜ ਹੈ ਅਸੀਂ ਇਕੱਠੇ ਹੋਈਏ ਇਕੱਠੇ ਹੋ ਕੇ ਕੌਮ ਲਈ ਖੜੀਏ ਤੇ ਜਿਨ੍ਹਾਂ ਨੂੰ ਇਹ ਲੱਗਦਾ ਕੋਈ ਨਹੀਂ ਇਸ ਧਰਤੀ ਤੇ ਹੀ ਆ ਇਸ ਤਰ੍ਹਾਂ ਹੀ ਆਪਣਾ ਲੋਹ ਡੋਲਣਾ ਸੋ ਇਸ ਕਰਕੇ ਇਹ ਗੱਲ ਦੀ ਬਖਵਾਸ਼ ਛੱਡਦੀ ਏ ਕਿ ਮੈਂ ਕਿਤੇ ਭਗੜਾ ਹੋ ਜੂੰਗਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੀ ਬਰਕਤ ਇੰਨੀ ਕਰਤਾ ਇੰਨੀ ਰਹਿਮਤ ਮੇਰੇ ਤੇ ਕੀਤੀ ਹੈ ਮੈਂ ਸੁਪਨੇ ਦੇ ਵਿੱਚ ਵੀ ਭਗੜਾ ਨਹੀਂ ਹੋਣਾ ਸੋਚ ਸਕਦਾ ਕਈਆਂ ਨੇ ਗੈਸਿਕ ਨੂੰ ਕੇਸ ਕਰਵਾ ਲਿਆ ਹੋਣੀ ਹੈ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਬੇਬੁਨਿਆਦ ਨੇ ਕੇਸ ਕਦਰ ਗਰਾਉਂਡ ਤੋਂ ਪਹਿਲਾਂ ਜਿਹੜਾ ਸਿਰ ਦਾ ਕੋਪੜਾ ਅਸੀਂ ਲਵਾ ਸਕਦੇ ਹਾਂ ਕੇਸ ਕਦਰ ਗਰਾਉਂਡ ਬਾਰੇ ਸੋਚ ਨਹੀਂ ਸਕਦੇ ਸੋ ਮੇਰੀ ਸੰਗਤਾਂ ਨੂੰ ਅਪੀਲ ਹੈ ਮੇਰੀ ਹੋਰ ਨਾ ਸਾਰੇ ਨੂੰ ਅਪੀਲ ਹੈ ਵੀ ਕਿਸੇ ਅੱਗੇ ਨਾ ਹੱਥ ਜੋੜ ਕੇ ਤਰਲੇ ਨਹੀਂ ਕਰਦੇ ਠੀਕ ਹੈ ਸੰਗਤਾਂ ਨੂੰ ਸੰਬੋਧਨ ਕੀਤਾ ਸੀ ਮੈਂ ਪਹਿਲੀ ਵੀਡੀਓ ਜੇਸ ਕਰਕੇ ਮੈਂ ਸੰਗਤਾਂ ਨੂੰ ਸੰਬੋਧਨ ਕਰਦਿਆਂ ਨਿਵਰਤਾ ਤੇ ਮੈਂ ਵੈਸੇ ਨਹੀਂ ਵੀ ਪਾ ਕੇ ਗੱਲ ਕਰਦਾ ਮੈਂ ਇਹ ਹਕੂਮਤ ਨੂੰ ਸਬੋਧਨ ਮੈਂ ਹੁਣ ਕਰ ਦਿੰਦਾ ਵੀ ਹਕੂਮਤ ਤੋਂ ਨਾ ਮੈਂ ਕਹ ਲੜਦਾ ਸੀ ਅੱਜ ਦਰਦਾ ਹਕੂਮਤ ਨੇ ਜੋ ਕਰਨਾ ਕਰ ਲਵੇ ਹਾਂ ਇਹ ਗੱਲ ਹੈ ਗ੍ਰਿਫਤਾਰੀ ਤੋਂ ਮੈਂ ਨਹੀਂ ਡਰਦਾ ਗ੍ਰਿਫਤਾਰੀ ਲਈ ਮੈਂ ਕੋਈ ਸ਼ਰਤਾਂ ਨਹੀਂ ਰੱਖੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਮੈਂ ਗ੍ਰਿਫਤਾਰੀ ਬਾਰੇ ਕੋਈ ਗੱਲ ਹੀ ਨਹੀਂ ਕੀਤੀ ਜਿੰਨੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਵਰਤਪਾਲ ਸਿੰਘ ਨੇ ਤਿੰਨ ਸ਼ਰਤਾਂ ਰੱਖੀ ਤੇ ਗ੍ਰਿਫਤਾਰੀ ਦੀਆਂ ਤੇ ਥਾਣੇ ਚ ਜੀ ਉਹਦੇ ਨਾਲ ਕੁੱਟ ਮਾਰਨੇ ਦੀ ਤੇ ਜਦ ਮੈਂ ਕਹਿੰਦਾ ਜਿਹੜੀ ਕੁੱਟ ਮਾਰ ਕਰਨੀ ਜੇ ਨੇ ਕਰ ਲਵੇ ਜਿਹੜਾ ਤਸ਼ੱਦਦ ਕਿੰਨੇ ਕਰਕੇ ਵੇਖਣਾ ਕਰਕੇ ਵੇਖ ਲਵੇ ਨਾ ਤਸ਼ੱਦਦ ਤੋਂ ਡਰਦੇ ਆ ਨਾ ਬੰਦ ਬੰਦ ਕੱਟਣ ਤੋਂ ਡਰਦੇ ਆ ਸੋ ਇਸ ਕਰਕੇ ਮੇਰੀ ਸੰਗਤਾਂ ਨੂੰ ਇਹ ਵੀ ਇਹ ਕਿਸੇ ਵੀ ਗਮਰਾਹਤ ਨੂੰ ਪ੍ਰਚਾਰ ਚ ਨਹੀਂ ਆਉਣਾ ਮੈਂ ਚੜ੍ਹਦੀ ਕਲਾ 'ਚ ਅੱਜ ਦੀ ਤਰੀਕ ਤੱਕ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਔਰ ਅੱਜ ਤੋਂ ਬਾਅਦ ਸਤਿਗੁਰ ਦੇ ਹੱਥ 'ਚ ਸਾਰਾ ਕੁਝ ਜੇ ਸਤਿਗੁਰ ਨੇ ਇੰਨੀਆਂ ਸੰਕਟਾਂ 'ਚ ਰੱਖੀ ਕੀਤੀ ਹੈ ਤੇ ਅੱਗੇ ਵੀ ਕਰਦਾ ਰਹੂਗਾ ਮਹਾਰਾਜ ਉਹਦੇ ਘਰ 'ਚ ਕਿਸੇ ਦਾ ਕਟਾ ਨਹੀਂ ਮੇਰੀ ਓਟ ਉਸ ਤੇ ਹੈ ਮੇਰੀ ਓਟ ਦੁਨਿਆਵੀ ਨਾ ਤੇ ਅਦਾਲਤਾਂ ਤੇ ਹੈ ਨਾ ਕਿਸੇ ਹੋਰ ਗਲਤੀ ਹੈ ਮੇਰੀ ਓਟ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਚਾਰੀ ਤੇ ਹੈ ਉਹਨੇ ਇਨਸਾਫ ਮੇਰੇ ਨਾਲ ਕਰਨਾ ਹੈ ਸੰਗਤਾਂ ਨੂੰ ਮੇਰੀ ਅਪੀਲ ਹੈ ਵੀ ਤੁਸੀਂ ਦ੍ਰਿੜ ਰਹਿਣਾ ਤੁਸੀਂ ਹੈਂ ਢਿੰਡੀਕਲਾ ਚ ਨਹੀਂ ਜਾਣਾ ਨਾ ਢਿੰਡੀਕਲ ਵਾਲੇ ਕੋਈ ਗੱਲ ਕਰਨੀ ਆ ਔਰ ਮੇਰੇ ਪਰਿਵਾਰ ਨੂੰ ਮੇਰੇ ਨੂੰ ਅਪੀਲ ਆ ਵੀ ਤੁਸੀਂ ਵੀ ਕੋ ਢਿੰਡੀਕਲ ਵਾਲੇ ਗੱਲ ਨਹੀਂ ਕਰਨੀ ਐਵੇਂ ਨਹੀਂ ਗੱਲ ਛੋੜ ਕੇ ਗਈ ਜਾਣਾ ਕਿ ਦੇਖੋ ਜੀ ਸਾਥ ਦਿਓ ਸਾਰੀ ਸੰਗਤ ਸਾਥੇ ਰਹੀ ਹੈ ਕੋਈ ਨਹੀਂ ਜੇ ਕੋ ਨਹੀਂ ਵੀ ਦਿੰਦਾ ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਪੰਡਾ ਹੈ ਇਸ ਮਾਰਗ ਤੇ ਚੱਲਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਜਿੱਤੋਂ ਅਨੰਦਪੁਰ ਸਾਹਿਬ ਦਾ ਕੁੱਲਾ ਛੱਡਦੇ ਆ ਤੇ ਲੋਕਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਭੇੜ ਲਏ ਸੀ ਲੋਕਾਂ ਕਹਿੰਦੇ ਅਸੀਂ ਆਪਣੇ ਪਤ ਮਰਵਾ ਕੇ ਹੁਣ ਸਾਡੇ ਮਰਉਣ ਆ ਗਏ ਸੋ ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸੰਗਤਾਂ ਦਾ ਸਾ ਇਹ ਬਾਣਾ ਮੰਨਣ ਵਾਲਾ ਇਸ਼ਾਰਾ ਕੁਝ ਹੋਣਾ ਜੇ ਬਾਣੇ ਤੋਂ ਉਲਟ ਜਾ ਕੇ ਗੱਲ ਕਰਾਂਗੇ ਉਹ ਹੋਣੀ ਨਹੀਂ ਵੀ ਨਹੀਂ ਸੋ ਬਾਣੇ 'ਚ ਰਹਿ ਕੇ ਸਾਰਾ ਕੁਝ ਹੋਣਾ ਸੋ ਇੰਨੇ ਗਬਨ ਦੀਆਂ ਸਰਬੱਤ ਖਾਲਸੇ ਦੀ ਕਾਲ ਜਿਸਦਰ ਸਾਹਿਬ ਦੇ ਜੇ ਨਹੀਂ ਦੇ ਦਿੰਦੇ ਉਹਨਾਂ ਲਈ ਪਰਖਿਆ ਦੀ ਖੜੀ ਹੈ ਕਿ ਉਹ ਫੌਮ ਲਈ ਕੀ ਕਰ ਲਈ ਸੰਜੀਦਾ ਨੇ ਤੇ ਕੀ ਨਹੀਂ ਕਰ ਲਈ ਸੰਜੀਦਾ ਨੇ ਉਹਨਾਂ ਦੇ ਉੱਤੇ ਇਲਜ਼ਾਮ ਲੱਗਦਾ ਵੀ ਪਰਿਵਾਰਵਾਦੀ ਰਾਜਨੀਤੀ ਕਰਦੇ ਆ ਇਹ ਉਤੋਂ ਵੀ ਮੁਕਤ ਹੋਣ ਦਾ ਸਮਾਂ ਹੈ ਸੋ ਅੱਜ ਆਪਾਂ ਵੱਧ ਛੱਡ ਕੇ ਜਿਹੜਾ ਸਰਬੱਤ ਖਾਲਸੇ ਦੀ ਕਾਲ ਦੇ ਵਿੱਚ ਸਭ ਇਹ ਸੰਗਤ ਤੁਹਾਨੂੰ ਮੇਰੀ ਅਪੀਲ ਹੈ ਵੀ ਤੁਸੀਂ ਸੰਗਤੀ ਰੂਪ 'ਚ ਪਿੰਨਾ ਅਨਾਊਂਸਮੈਂਟਾਂ ਕਰੋ ਵੀ ਵਿਸਾਖੀ ਦੇ ਉੱਤੇ ਧੰਮਾ ਸੋ ਵਾਹਿਗੁਰੂ ਜੀ ਫਤਿਹ ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ